ਵਾਲਾ ਬਿੱਲੀ ਹੈ ਤੇ ਨਾਲ ਅਮਰਤ ਹੈ, ਪਰਲੇ ਪਾਸੇ ਛੋਟਾ ਸੋਹਣ ਹੈ। ਬੱਲੇ ਬੱਲੇ ਹੋ ਗਈ ਮਿੱਤਰੋ। ਤੇ ਉਧਰੋਂ ਮਾਲਵਾ ਕਲੱਬ ਦੇ ਮੇਨ ਸਪਾਂਸਰ ਬਾਈ ਰਮਣਾ ਜਲਾਲ ਸਾਈਪਰਸ, ਉਹਨਾਂ ਦਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਰਮਣਾ ਜਲਾਲ ਸਾਈਪਰਸ। ਛੇੜ ਕਹਾਣੀ ਬਸੰਤ ਹੋਈ।
ਲਓ ਧਰਮਪੁਰੇ ਵਾਲਾ ਕੁਲਵਿੰਦਰ ਸਿੰਘ ਸਿੰਘ ਸਰਦਾਰ ਕਿ ਖੰਡੇ ਨਾਲ ਜਦੋਂ ਦੇ ਸਜਾਏ ਖਾਲਸੇ, ਰੱਖਦੇ ਸਿੱਖੀ ਦੀ ਸ਼ਾਨ ਆਏ ਖਾਲਸੇ। ਖਾਲਸਾ
ਬਸੰਤ ਅਮੀਕ ਦਾ ਇੱਕ ਜੱਫਾ ਪੰਜਾਹ ਹਜ਼ਾਰ ਦਾ ਸਨੀ ਗੁਰਾਇਆਂ ਵਾਲਾ ਭਰਾ ਯਾਰਾਂ ਦਾ ਯਾਰ ਆ, ਜੱਗੂ ਹਾਕਮ ਵਾਲੀਆ ਕਰਦਾ ਟਰਾਈ ਤੇ ਇੱਕ ਪਾਸੇ ਕੁਲਵਿੰਦਰ ਹੈ ਤੇ ਦੂਜੇ ਪਾਸੇ ਹਾਕਮ ਵਾਲੀਆ ਜੱਗੂ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਪਹਿਲੇ ਤਿੰਨ ਜੱਫੇ ਜਿਹੜੀ ਟੀਮ ਨੇ ਲਾਤੇ ਦੋ ਲੱਖ ਰੁਪਈਆ ਸਾਡੇ ਮੋਹਨਵੀਰ ਸਿੰਘ ਜੀ ਬੱਲ ਬੱਲ ਇਨਕਾਰਪੋਰੇਸ਼ਨ ਵਾਲੇ ਓਂਕਾਰ ਬਾਈ ਦਸ ਗਿਰਾਂ।
ਉਧਰ ਦੋ ਲੱਖ ਮੋਹਨਵੀਰ ਬੱਲ ਵੱਲੋਂ ਮੇਰੇ ਵੀਰੋ ਤਿੰਨ ਜੱਫਿਆਂ ਤੇ ਹੈ ਕਿ BHULATHa ਦੇ ਕਬੱਡੀ ਕੱਪ ਦੀ।
ਹੈਲੋ
ਆਓ ਸਿੱਖ
ਬਾਈ ਓਂਕਾਰ ਕਹਿੰਦਾ ਯੈਰੋ ਦੀ ਇੱਕ ਰੇਡ ਇੱਕ ਲੱਖ ਰੁਪਏ ਦੀ। ਸਤਨਾਮ ਗਿੱਲ ਬਾਈ ਔਜਗਰ ਮੈਲਬਰਨ ਤੋਂ ਉਹਨਾਂ ਵੱਲੋਂ ਤੇ ਜੱਫਾ ਲੱਗ ਗਿਆ ਬਸੰਤ ਜਾਫੀ ਦਾ, ਤੇ ਜੇ ਰੇਡ ਭੱਜਿਆ ਯਾਰੋ ਤਾਂ ਇੱਕ ਲੱਖ ਰੁਪਈਆ ਮੇਰੇ ਵੀਰੋ।
ਇੱਕ ਲੱਖ ਦੇਬਾ ਸਾਡਾ ਵੀਰ ਦੁਬਈ ਤੋਂ ਆਇਆ ਹੈ, ਓਂਕਾਰ ਸੇਖੋਂ ਦਾ ਵੀਰ ਹੈ, ਸਣੀ ਗਰਾਇਆ ਆਇਆ ਹੈ, ਮੋਹਨਵੀਰ ਬੱਲ ਮੇਰੇ ਵੀਰੋ ਤਿੰਨ ਜੱਫਿਆਂ ਦੇ ਉੱਪਰ ਦੋ ਲੱਖ ਦਿੱਤਾ ਜਾਣਾ ਹੈ। ਆ ਜਹਾਜ਼ ਆ ਮੇਰੇ ਵੀਰੋ, ਸ਼ੰਕਰ ਜਹਾਜ਼ ਕਹਿੰਦੇ ਆ, ਪਰ ਕੀ ਫੈਸਲਾ ਹੈ, ਡਬਲ ਟੱਚ ਹੈ ਔਰ ਨੰਬਰ ਜਹਾਜ਼ ਨੇ ਮੇਰੇ ਵੀਰੋ ਆਪਣੀ ਟੀਮ ਭਗਵਾਨਪੁਰ ਦੇ ਲਈ ਜੋੜ ਦਿੱਤਾ ਹੈ। ਆ ਦੋਦੇ ਵਾਲਾ ਸੰਦੀਪ ਤੇ ਕਾਂਗੇ ਵਾਲਾ ਗੁਰਵਿੰਦਰ, ਗੁਰਵਿੰਦਰ ਤੇ ਕਾਂਗੇ ਵਾਲਾ ਸੰਦੀਪ ਦੇ ਦਰਮਿਆਨ ਟੱਕਰ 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 ਸਿਰੇ ਦੀ ਹੈ।
ਧਨੌਲੇ ਵਾਲਾ ਕਾਲਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਸਾਹਮਣੇ ਕਹਿੰਦੇ ਸਲਾਹਾਂ ਕਰਦੇ ਨੇ ਮਾਲਵੇ ਵਾਲੇ ਰਮਨ ਜਲਾਲ, ਸਾਈਪਰਸ ਦੀ ਟੀਮ ਜਿਹੜੀ ਖੇਡਦੀ ਆ ਸਾਡੇ ਭਰਾ ਨੇ ਵੱਡੀ ਟੀਮ ਬਣਾਈ ਆ ਰਮਨ ਜਲਾਲ ਨੇ, ਕਾਲੇ ਨੇ ਕਬੱਡੀ ਪਾ ਦਿੱਤੀ ਹੈ। ਅੰਮ੍ਰਿਤ ਮੇਰੇ ਵੀਰੋ ਇੱਕ ਪਾਸੇ ਫਤਿਹਗੜ੍ਹ ਛੰਨਾ ਦੀ ਧਰਤੀ ਦਾ, ਉਰਲੇ ਪਾਸੇ ਸੋਹਣਾ ਛੋਟਾ, ਪਰ ਨੰਬਰ ਜਿਹੜਾ ਕਾਲਾ ਧਨੌਲੇ ਵਾਲਾ ਆਪਣੀ ਟੀਮ ਨੂੰ ਜੋੜ ਗਿਆ। ਵੱਡੇ ਐਲਾਨ ਫੇਰ ਹਾਲੇ ਇੱਕ ਜੱਫਾ ਹੋਇਆ। ਮੋਹਨਵੀਰ ਬੱਲ ਬਾਈ ਕਹਿੰਦਾ ਜਿਹੜੀ ਟੀਮ ਪਹਿਲਾਂ ਤਿੰਨ ਜੱਫੇ ਲਾ ਗਈ ਤਾਂ ਦੋ ਲੱਖ ਰੁਪਈਆ ਬਸੰਤ ਓਏ
ਦਿੱਤਾ ਜਾਵੇਗਾ, ਦੋ ਲੱਖ ਦਾ ਚੈੱਕ ਦਿੱਤਾ ਜਾਣਾ ਹੈ। ਕਾਂਗੇ ਵਾਲੇ ਦਾ ਤੀਜਾ ਜੱਫਾ ਦੋ ਲੱਖ ਦਾ ਮੇਰੇ ਪੰਜਾਬੀ ਵੀਰੋ। ਲਓ ਸਾਹਮਣੇ ਇੱਕ ਪਾਸੇ ਕਲਿਆਣਾ ਵਾਲਾ ਕਰਨ ਸਿੰਘ ਹੈ, ਇੱਕ ਪਾਸੇ ਕਾਂਗੇ ਵਾਲਾ ਗੁਰਵਿੰਦਰ, ਪਰ ਨੰਬਰ ਧਾਵੀ ਦਾ ਹੈ ਔਰ ਨੰਬਰ ਰੇਡਰ ਦੇ ਹਿੱਸੇ ਹੈ ਕਿ BHULATHa ਦੇ ਕਬੱਡੀ ਕੱਪ ਦੀ ਆਓ ਮੇਰੇ ਵੀਰੋ ਸਿਖਰਾਂ ਤੇ ਪੁੱਜ ਗਈ ਏ ਗੱਲ ਮਿੱਤਰੋ। ਬਾਜੇ ਖਾਨੇ ਵਾਲਿਆ ਪੂਰੀ ਦੁਨੀਆ ਵਿੱਚ ਹੋਈ ਪਈ ਆ ਬੱਲ ਬੱਲ ਮਿੱਤਰੋ। ਬੱਲ ਐਂਡ ਕਾਰਪੋਰੇਸ਼ਨ ਦਾ ਬਹੁਤ ਵੱਡਾ ਰੋਲ ਹੈ। ਓਂਕਾਰ ਸੇਖੋ ਜੀ, ਜੈਰੋ ਆ ਗਿਆ ਇੱਕ ਲੱਖ ਦੀ ਰੇਡ। ਲਓ ਮੇਰੇ ਪੰਜਾਬੀ ਵੀਰੋ,
ਸਤਨਾਮ ਗਿੱਲ ਔਜਗਰ ਮੈਲਬੌਰਨ ਵਾਲਿਆਂ ਵੱਲੋਂ ਇੱਕ ਲੱਖ ਦੀ ਕਬੱਡੀ ਹੈ। ਜੇ ਜੱਫਾ ਲੱਗ ਗਿਆ ਜਾਫੀ ਦਾ, ਨਹੀਂ ਫਿਰ ਯਾਰੋ ਦਾ। ਆ ਕਹਿੰਦੇ ਸੋਡਾ ਸੋਹਣਾ ਓਏ, ਇੱਕ ਲੱਖ ਨੱਬੇ ਹਜ਼ਾਰ, ਪਚਾਨਵੇਂ ਹਜ਼ਾਰ, ਛਿਆਨਵੇਂ ਹਜ਼ਾਰ, ਆਓ ਸਤਾਨਵੇਂ ਹਜ਼ਾਰ, ਲੱਖ ਜੈਰੋ ਦਾ ਹੋ ਗਿਆ, ਲੱਖ ਜਿਹੜਾ ਜੈਰੋ ਦਾ ਹੋ ਗਿਆ। ਸਤਨਾਮ ਗਿੱਲ ਔਜਗਰ ਮੈਲਬੌਰਨ ਵਾਲੇ ਭਰਾਵਾਂ ਵੱਲੋਂ।
ਇੱਕ ਮਿੰਟ ਦਿਓ ਜੀ। ਸਾਡੇ ਹਲਕਾ ਇੰਚਾਰਜ, ਨੌਜਵਾਨ ਦਿਲਾਂ ਦੀ ਧੜਕਣ ਹਰਸਿਮਰਤ ਸਿੰਘ ਜੀ ਘੁੰਮਣ ਸਾਹਿਬ ਸਾਡੇ ਦਰਮਿਆਨ ਪੁੱਜੇ ਨੇ। ਜੋਤੀ ਘੁੰਮਣ ਜੀ ਦੇ ਵੀਰ ਨੇ। ਮੈਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਬੜੀ ਪਿਆਰੀ ਸ਼ਖਸੀਅਤ ਹੈ ਸਾਡੇ ਐਡਵੋਕੇਟ ਘੁੰਮਣ ਸਾਹਿਬ, ਉਹਨਾਂ ਦੀ ਬਹੁਤ ਵੱਡੀ ਹਾਜ਼ਰੀ ਹੋਈ ਹੈ ਸਾਡੇ ਦਰਮਿਆਨ। ਮੈਂ ਘੁੰਮਣ ਸਾਹਿਬ ਦਾ ਇੱਥੇ ਪਹੁੰਚਣ ਤੇ ਟੂਰਨਾਮੈਂਟ ਕਮੇਟੀ ਵੱਲੋਂ, ਬਲ ਪਰਿਵਾਰ ਵੱਲੋਂ ਜੀ ਆਇਆਂ ਨੂੰ ਆਖਦਾ।
ਲੈ ਵੀ ਕਾਲੇ ਅੱਟੇ ਵਾਲਿਆ, ਜਦੋਂ ਤਿੰਨ ਜੱਫੇ ਜਿਹੜੀ ਟੀਮ ਨੇ ਲਾਤੇ ਦਸ ਦੀ ਗਿਰਾ ਦੋ ਲੱਖ ਰੁਪਈਆ। ਆਓ ਮੋਹਨ ਵੀਰ ਬੱਲ, ਸਾਡੇ ਭਰਾ ਬੱਲ ਕਾਰਪੋਰੇਸ਼ਨ ਵੱਲੋਂ ਮੰਨਾ। ਆਓ ਇੱਕ ਪਾਸੇ ਮੇਰੇ ਵੀਰੋ, ਆਓ ਵੇਖਾਂਗੇ ਅੰਬਾ ਕਬੱਡੀ ਪਾਉਂਦਾ ਹੋਇਆ, ਪਰ ਟਰਾਈ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਚੱਲ ਓਏ ਗੱਭਰੂਆ, ਪਾ ਕਬੱਡੀ ਬਸੰਤ, ਛੇੜ ਕਹਾਣੀ ਨਬੂ।
ਲਓ ਨਬੂ ਚੀਮਿਆਂ ਵਾਲਾ ਕਬੱਡੀ ਪਾ ਰਿਹਾ, ਅੰਬਾ ਸੁਰ ਸਿੰਘ ਵਾਲਾ। ਪਿਛਲੇ ਸਾਲ ਭੁਲੱਥਾਂ ਦੇ ਕਬੱਡੀ ਕੱਪ ਦੇ ਰੇਂਜ ਰੋਵਰ ਦਿੱਤੀ ਗਈ ਸੀ ਇਸ ਖਿਡਾਰੀ ਨੂੰ ਮੇਰੇ ਵੀਰੋ, ਪਰ ਸਾਹਮਣੇ ਨਬੂ ਚੀਮਿਆਂ ਵਾਲਾ ਟੰਗ ਕਸ਼ਾਤਾ ਕਬੱਡੀ ਪਾ ਰਿਹਾ ਜਟਾਣਿਆਂ ਵਾਲਾ ਔਰ ਪੱਤਰੀ ਵਾਲਾ ਰਾਜਾ ਆ ਗਿਆ, ਨਾਲ ਡੱਗੋ ਵਾਲਾ ਸ਼ਰਨਾ। ਆਹ ਵੇਖੋ ਜਟਾਣਿਆਂ ਵਾਲਾ, ਇਹ ਮਾਨਸੇ ਜ਼ਿਲ੍ਹੇ ਦਾ ਹੈ, ਇਹ ਸਿੱਧੂ ਮੂਸੇ ਵਾਲੇ ਦੇ ਪਿੰਡਾਂ ਦਾ ਹੈ। ਹੁਣ ਵੇਖਦਾ ਵੀ ਜਟਾਣਾ ਤੇ ਨਬੂ ਚੀਮਿਆਂ ਵਾਲਾ ਟੱਕਰ ਸਿਰੇ ਦੀ ਹੈ। ਭੁਲੱਥਾਂ ਦੇ ਵਿੱਚ ਸਾਹਣ ਸਾਹਣ ਭਿੜਦੇ ਐ, ਆਊਟ ਕੀ ਧੂੜ, ਮੁਕਾਬਲਾ ਮੁਕਾਬਲਾ, ਜਟਾਣਿਆਂ ਵਾਲਾ ਸਿਰਾ ਲਾ ਗਿਆ,
ਸਿਰਾ ਲਾ ਗਿਆ। ਸਾਹਮਣੇ ਕਹਿੰਦੇ ਸ਼ੰਕਰ ਕਬੱਡੀ ਪਾਉਂਦਾ ਹੈ।
ਹਾਂਜੀ ਸੰਧੂ ਸਾਹਿਬ, ਪਹਿਲਾ ਸੈਮੀ ਫਾਈਨਲ ਮੈਚ ਸ਼ਾਮ ਸਿੰਘ ਅਟਾਰੀ ਬੇਰ ਸਾਹਿਬ ਲਾਲੀ ਢੇਸੀ ਕਲੱਬ ਭੋਲੇਵਾਲ ਤੇ ਵਰਸਸ ਸਵਰਗਵਾਸੀ ਲਾਲੀ ਢੇਸੀ ਦੁਆਬਾ ਵਾਰੀਅਰਸ ਕਬੱਡੀ ਕਲੱਬ ਸੁਰਖਪੁਰ ਦੇ ਦਰਮਿਆਨ ਪਹਿਲਾ ਸੈਮੀ ਫਾਈਨਲ। ਉਸਤਾਦ ਮੱਖਣ ਅਲੀ ਜੀ ਤੇ ਰੁਪਿੰਦਰ ਜਲਾਲ ਜੀ ਗੱਲ ਕਰਨਗੇ।
ਇੱਕ ਜੱਫਾ ਜਿਹੜਾ ਮੇਰੇ ਵੀਰੋ ਮਾਝਿਆਂ ਦਾ ਰਹਿੰਦਾ, ਦੋ ਲਾਗੇ ਤੇ ਦੋ ਲੱਖ ਰੁਪਈਆ ਬਾਈ ਮੋਹਨ ਵੀਰ ਬੱਲ ਮੇਰੇ ਬੱਲ ਇਨਕਾਰਪੋਰੇਸ਼ਨ ਵਾਲਿਆਂ ਵੱਲੋਂ ਹੈ। ਸਾਹਮਣੇ ਗੋਸ਼ਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਰੌਂਦਿਆਂ ਦੀ ਧਰਤੀ ਦਾ ਜੱਗੂ ਹਾਕਮ ਬਣ ਗਿਆ, ਦੋ ਲੱਖ ਆ ਓਏ ਕਾਂਗੇ ਵਾਲਿਆ, ਦੋ ਲੱਖ ਹੈ। ਇੱਕ ਪਾਸੇ ਹਾਕਮ ਬਣ ਗਿਆ ਜੱਗੂ, ਆਹ ਵੇਖੋ ਆਪਣੀ ਟੀਮ ਨੂੰ ਦੋ ਲੱਖ ਦਵਾਉਂਦਾ ਹੋਇਆ, ਡੇਢ ਲੱਖ, ਇੱਕ ਲੱਖ ਸੱਠ ਹਜ਼ਾਰ, ਇੱਕ ਲੱਖ ਸੱਤਰ ਹਜ਼ਾਰ, ਇੱਕ ਲੱਖ ਪਝੱਤਰ ਹਜ਼ਾਰ, ਇੱਕ ਲੱਖ ਅੱਸੀ ਹਜ਼ਾਰ, ਦੋ ਲੱਖ ਹੱਥੋਂ ਫੇਰ ਲੰਘ ਗਿਆ।
ਦੋ ਲੱਖ ਫੇਰ ਲੰਘ ਗਿਆ।
ਖੁਸ਼ ਹੈ।
ਇਹ ਮੇਰੇ ਵੀਰੋ ਮਿਹਨਤ ਦੀ ਕਮਾਈ ਆ ਬੱਲ ਬਾਈ, ਬਾਹਲਾ ਜ਼ੋਰ ਲਾਉਣਾ ਪੈਣਾ ਜਿੱਤਣ ਵਾਸਤੇ, ਬਾਹਲਾ ਜ਼ੋਰ ਲਾਉਣਾ ਪੈਣਾ,
ਬਾਹਲਾ ਜ਼ੋਰ ਲਾਉਣਾ ਪੈਣਾ। ਧਨੌਲੇ ਪਿੰਡ ਵਾਲਾ ਕਾਲਾ ਮੇਰੇ ਵੀਰੋ।
ਜਿਹੜਾ ਹੋਲਡ ਪੁਆਇੰਟ ਹੈ ਉਹ ਜਾਫੀ ਨੂੰ ਦਿੱਤਾ ਗਿਆ, ਜੱਗੂ ਵਾਲਾ।
ਲਓ, ਜਿਹੜਾ ਹੋਲਡ ਵਾਲਾ ਨੰਬਰ ਹੈ ਉਹ ਜਾਫੀਆਂ ਨੂੰ ਦਿੱਤਾ ਗਿਆ ਹੈ। ਆਹ ਧਨੌਲੇ ਵਾਲਾ ਕਹਿੰਦੇ ਕਾਲਾ ਕਬੱਡੀ ਪਾ ਰਿਹਾ ਹੈ, ਜਿੱਥੋਂ ਦਾ ਜਗਤਾਰ ਧਨੌਲੇ ਵਾਲਾ ਹਰਜੀਤ ਬਰਾੜ ਨਾਲ ਖੇਡਦਾ, ਪਰ ਕਹਿੰਦੇ ਅੰਮ੍ਰਿਤ
ਵੱਡੇ ਐਲਾਨ ਹੋਈ ਜਾ ਰਹੇ ਆ। ਇਧਰੋਂ ਕਹਿੰਦੇ ਜੱਫਾ ਬਹੁਤ ਤਕੜਾ, ਇੱਕ ਜੱਫਾ ਕੁਲਬੀਰ ਜਟਾਣੇ ਦਾ, ਬਸੰਤ ਨੋਟ ਕਰੀ, ਜੱਸਾ ਸਿਕੰਦਰਪੁਰੀਆ ਤੇ ਸਨੀ ਗੁਰਾਇਆ, ਉਹਨਾਂ ਵੱਲੋਂ ਵੀਹ ਹਜ਼ਾਰ ਦਾ ਇੱਕ ਜੱਫਾ।
ਵੀਹ ਹਜ਼ਾਰ ਜੱਸਾ ਸਿਕੰਦਰਪੁਰੀਆ।
ਦੋ ਲੱਖ ਦਾ ਜੱਫਾ। ਜੇ ਇੱਕ ਜੱਫਾ ਲਾਤਾ ਮਾਝੇ ਵਾਲਿਆਂ ਨੇ, ਭਗਵਾਨਪੁਰ ਦੀ ਟੀਮ ਨੇ ਮੇਰੇ ਵੀਰੋ ਦੋ ਲੱਖ ਰੁਪਇਆ ਮਿਲ ਜਾਣਾ। ਸਾਡਿਆ ਖੇਡ ਮੁੰਡੇ ਨੂੰ, ਰਾਜਾ ਖੇਡ ਮੁੰਡੇ ਨੂੰ, ਉਹ ਵੇਖਾਂਗੇ ਕਾਂਗੇ ਵਾਲਿਆ ਖੇਡ ਮੁੰਡੇ ਨੂੰ, ਉਹ ਗੁਰਵਿੰਦਰ ਕਾਂਗੇ ਵਾਲਾ। ਇਹ ਸੱਤਰ ਹਜ਼ਾਰ, ਅੱਸੀ ਹਜ਼ਾਰ, ਨੱਬੇ ਹਜ਼ਾਰ, ਇੱਕ ਲੱਖ ਪਚਾਨਵੇਂ ਹਜ਼ਾਰ ਤੇ ਦੋ ਲੱਖ ਰੁਪਇਆ ਕਾਂਗੇ ਵਾਲਿਆ ਤੇਰੀ ਟੀਮ ਦਾ।
ਆਹ ਮੋਹਨਵੀਰ ਬੱਲ ਆ ਗਿਆ, ਲਾ ਵੀ ਚੈੱਕ ਫੜ ਲਈ, ਦੋ ਲੱਖ ਦਾ ਹੈ। ਕਾਂਗੇ ਵਾਲੇ ਨੇ ਦੋ ਲੱਖ ਦੇ ਤਿੰਨ ਜੱਫੇ ਲਾ ਦਿੱਤੇ ਐ। ਮੋਹਨਵੀਰ ਬੱਲ ਹਰ ਇੱਕ ਪਲੇਅਰ ਦਾ ਮੇਰੇ ਵੀਰੋ ਸਤਿਕਾਰ ਕਰਦਾ ਹੈ। ਬੱਲ ਵੀਰ ਜੀ, ਜਦੋਂ ਸਿਡਨੀ ਦੇ ਵਿੱਚ ਮੇਰੇ ਵੀਰੋ ਗੱਜਣ ਦੇ ਉੱਪਰ ਦਸ ਹਜ਼ਾਰ ਡਾਲਰ ਲਾਇਆ, ਪਰ ਆਹ ਕਹਿੰਦੇ ਅੰਬਾ ਸੁਰ ਸਿੰਘ ਵਾਲਾ, ਇਹ ਬਹਾਦਰ ਬਾਬਾ ਬਿਧੀ ਚੰਦ ਦਾ ਪੇਂਡੂ ਹੈ। ਆਹ ਮੇਰੇ ਵੀਰੋ ਸੁਰ ਸਿੰਘ ਮਾਝੇ ਵਾਲਾ ਮੇਰੇ ਵੀਰੋ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨ ਮੁਬਾਰਕ ਵਰਤੀ ਹੈ।
ਕੁਲਬੀਰ ਜਟਾਣੇ ਦਾ ਦੇਬਾ ਸੇਖੋ ਤੇ ਬਾਈ ਅਵਤਾਰ ਸੇਖੋ ਤੇ ਸਨੀ ਗੁਰਾਇਆ ਤੇ ਜੱਸਾ ਸਿਕੰਦਰਪੁਰੀਆ, ਉਹਨਾਂ ਵੱਲੋਂ ਇੱਕ ਜੱਫਾ ਜਿਹੜਾ ਮੇਰੇ ਵੀਰੋ ਇਕਤਾਲੀ ਹਜ਼ਾਰ ਰੁਪਏ ਦਾ ਹੋਣਾ। ਸਾਹਮਣੇ ਵਿੱਕੀ ਹੈ, ਇੱਕ ਪਾਸੇ ਕੁਲਵਿੰਦਰ ਮੇਰੇ ਵੀਰੋ ਧਰਮਪੁਰੀਆ ਤੇ ਦੂਜੇ ਪਾਸੇ ਵਿੱਕੀ ਹਰੀਕਾ ਵਾਲਾ। ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਖੜਕਾ ਦੜਕਾ ਕਬੱਡੀ ਦਾ ਅੰਧੇ ਥੋੜੀ ਦੂਰ ਨੇ ਸਮਾਂ ਬੀਤਦਾ ਹੋਇਆ। ਖਿੱਚ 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 ਮੁੰਡਿਆ, ਖਿੱਚ ਮੁੰਡਿਆ, ਆ ਇਹ ਭੁਲੱਥ ਦਾ ਕੱਪ ਆਹੀ ਤਾਂ ਚਾਹੁੰਦੀ ਆ ਦੁਨੀਆ। ਬੱਲ ਬਾਈ ਤੁਹਾਡਾ ਕੱਪ ਡਾਰਾ ਬੰਨ ਬੰਨ ਕੇ ਤਾਹੀ ਤਾਂ ਦੇਖਣ ਆਉਂਦੀ ਹੈ ਦੁਨੀਆ, ਆਉਂਦੀ ਹੈ ਦੁਨੀਆ।
ਇਹ ਹਰੀ ਕਿਆ ਮਾਲਾ ਮੁੰਡਾ ਫਰੀਦਕੋਟੀ ਹੈ, ਕੋਟਕਪੂਰੇ ਦੀ ਬੁੱਕਲ ਦੇ ਵਿੱਚ ਵਸਿਆ ਨਗਰ ਹੈ। ਹਰੀ ਕਿਆ ਮਾਲਾ ਵਿੱਕੀ ਟੌਪ ਦਾ ਦਫਾ ਲਾ ਗਿਆ। ਸ਼ੰਕਰ ਜਹਾਜ਼ ਕਬੱਡੀ ਪਾ ਰਿਹਾ ਹੈ। ਅੰਮ੍ਰਿਤ ਕਹਿੰਦਾ ਬਰਾਬਰ ਦੀ ਭਾਜੀ ਮੋੜ ਦੇਣੀ ਹੈ। ਆਹ ਮੇਰੇ ਵੀਰ ਅੰਮ੍ਰਿਤ ਅੰਮ੍ਰਿਤ ਇੱਕ ਪਾਸੇ ਟਰਾਈ ਕਰ ਰਿਹਾ ਪਰ ਜਹਾਜ਼ ਉੱਡ ਗਿਆ ਕਿ ਗੱਭਰੂ ਜਹਾਜ਼ਾਂ ਦੀਆਂ ਚਾਦਰਾਂ ਵਰਗੇ ਭਿੜਦੇ ਵਿੱਚ ਮੈਦਾਨਾਂ ਦੇ। ਆਹ ਮੇਰੇ ਵੀਰ ਬਲਕਰਨ ਕਲਿਆਣ ਵਾਲਾ ਇਸ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਇੱਕ ਨਹੀਂ ਤੇ ਡੱਗੋ ਰਮਾਣੇ ਵਾਲਾ ਸ਼ਰਨਾ ਹੈ, ਜਿਹਨੂੰ ਕਹਿੰਦੇ ਮੇਰੇ ਵੀਰੋ ਫੋਰਚੂਨਰ ਗੱਡੀ ਦਿੱਤੀ ਗਈ ਹੈ, ਪਰ ਸਾਹਮਣੇ ਬਲਕਰਨ ਇੱਕ ਤਗੜਾ ਨੰਬਰ ਜੋੜਦਾ ਹੋਇਆ ਹੈ। ਲੈ ਵੀ ਸਵਰਨ ਸਿੰਘ।
ਤੇ ਆ ਮੁੰਡਾ ਵੀ ਮੇਰੇ ਵੀਰੋ ਆ ਸੀਜ਼ਨ ਦੇ ਵਿੱਚ ਦੁਨੀਆ 'ਚ ਬੱਲੇ ਬੱਲੇ ਕਰਵਾਉਂਦਾ ਹੈ। ਨਵੀਂ ਨਕੋਰ ਉਮਰ ਦਾ ਬੱਬਰ ਸ਼ੇਰ ਦੁਨੀਆ 'ਚ ਛਾਇਆ ਹੋਇਆ ਹੈ। ਅੱਜ ਬਾਬਰਾ ਕਬੱਡੀ ਪਾਉਣ ਲਈ ਆਇਆ ਹੋਇਆ ਹੈ। ਹੁਣ ਵੇਖਾਂਗੇ ਮੁਕਾਬਲਾ, ਨਿੱਕੂ ਕਲਿਆਣਾ ਵਾਲਾ ਇੱਕ ਪਾਸੇ ਹੈ। ਆਓ ਮਾਂ ਖੇਡ ਕਬੱਡੀ ਦਾ ਖੜਕਾ ਦੜਕਾ, ਬੱਲੇ ਬੱਲੇ ਹੋ ਗਈ ਮਿੱਤਰੋ। ਹੰਦੇ ਦੂਰ ਨੇ, ਨੰਬਰ ਬਾਬਰੇ ਦਾ ਹੋਣਾ ਜਾਂ ਨਿੱਕੂ ਦਾ ਹੋਣਾ? ਆਓ ਖੜਕਾ ਦੜਕਾ ਕਬੱਡੀ ਦਾ, ਨੰਬਰ ਰੇਡਰ ਦਾ। ਓਏ ਅਮਰੀਕਾ ਵਾਲੇ ਨੂੰ ਛੱਡੋ ਓਏ, ਅਮਰੀਕਾ ਵਾਲੇ ਨੂੰ ਛੱਡੋ, ਯੈਰੋ ਨੂੰ ਛੱਡੋ।
ਅਮਰੀਕਾ ਵਾਲੇ ਨੂੰ।
ਆਓ ਮਨਜੀਤ ਖੋਖਰ ਫੌਜੀਆਂ, ਜੱਗਾ ਜੰਡੀਆਂ ਵਾਲਾ ਭਰਾ ਵੱਡੀ ਟੀਮ ਲੈ ਕੇ ਆਏ ਨੇ। ਮੇਨ ਸਪਾਂਸਰ ਨੇ ਪ੍ਰੀਤ ਬਾਲਾ Australia, Ravi Kumar Australia, Manu Bhagwanpur Australia, Gurinder Gill Australia, Jatinder Yol U S A, Mintu U K, Kamal Manjot New Zealand, ਸਾਡੇ ਬਾਰਸ ਆਸਟ੍ਰੇਲੀਆ, ਦਲਵੀਰ ਗਿੱਲ ਆਸਟ੍ਰੇਲੀਆ ਤੇ ਰਾਣਾ ਲੰਮੜ ਆਸਟ੍ਰੇਲੀਆ ਮੇਨ ਸਪਾਂਸਰ ਹੈ। ਤੇ ਨਾਲ ਸਾਡੇ ਬਾਈ ਜਸਨ ਕੈਨੇਡਾ, ਮਨਪ੍ਰੀਤ ਕੈਨੇਡਾ, ਚੱਠਾ ਕੈਨੇਡਾ ਦੇ ਨਾਲ ਬਾਈ ਗੁਰਜੋਤ ਕੈਨੇਡਾ ਤੇ ਬਾਈ ਪਨੀਤ ਕੈਨੇਡਾ। ਮਨਜੀਤ ਜੀ ਕਹਿੰਦੇ ਆ ਕਿ ਲਾਈਵ ਦੇਖਦੇ ਆ, ਮੇਨ ਸਪਾਂਸਰ ਹੈ ਟੀਮ ਦੇ।
ਲਓ ਸਿਰਾ ਜਟਾਣਿਆਂ ਵਾਲਾ, ਆਓ ਮੇਰੇ ਵੀਰੋ ਗੋਸ਼ੇ ਰੌਤੇ ਵਾਲੇ ਨੂੰ।
ਲੈ ਵੀ।
ਕੁਲਵੀਰ।